ਬਸ ਦੀਦੀ, ਥੋੜੇ ਸਮੇਂ ਦੀ ਗੱਲ ਆ, ਤੂੰ ਘਰੇ ਸਿਰਫ ਨਾ ਰੋਟੀਆਂ ਹੀ ਪਕਾਇਆ ਕਰੇਂਗੀ ਤੇ ਮੈਂ ਤੇ ਮੇਰਾ ਰਣਜੀਤ ਬਾਹਰ ਘੁੰਮਣ ਜਾਇਆ ਕਰਾਂਗੇ। ਓਹੋ ਸਿਮਰਤ, ਤੇਰੇ ਨਿੱਕੇ ਨਿੱਕੇ ਖਿਆਲ ਸੱਚ ਕਰਾ ਹੀ ਲੈਣੇ ਤੂੰ ਕਿਸੇ ਨਾ ਕਿਸੇ ਦਿਨ।
ਉਹ ਆ ਜਾ ਯਾਰ, ਬਹਿ ਜਾ। ਕਿਹੜੇ ਕੰਮ ਲੱਗੀ ਤੂੰ? ਕਿਹਦੀ ਗੱਲ ਗੁੱਲ ਵੀ ਸੁਣ ਲਿਆ ਕਰੋ। ਬਹਿ ਜਾਓ। ਕੀ ਹੋ ਗਿਆ ਹੁਣ ਤੁਹਾਨੂੰ? ਜਾ ਦਰਵਾਜ਼ਾ ਬੰਦ ਕਰੋ ਪਹਿਲਾਂ, ਕੋਈ ਗੱਲ ਕਰਨੀ ਜ਼ਰੂਰੀ ਮੈਂ।
ਬੋਲੋ, ਕੀ ਗੱਲ ਕਰਨੀ?
ਬਹਿ ਜਾਓ। ਸਾਰਾ ਦਿਨ ਕੰਮ ਹੀ ਲੱਗੇ ਰਹਿੰਦੇ ਜੇ, ਕਿਸੇ ਦੀ ਗੱਲ ਵੀ ਸੁਣ ਲਿਆ ਕਰੋ।
ਦੱਸੋ, ਕਿਹੜੀ ਗੱਲ ਕਰਨੀ?
ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਫੋਨ ਪਤਾ ਕਿਉਂ ਬਾਰ-ਬਾਰ ਕਰੀ ਨਾ ਉੱਥੇ? ਪਤਾ
ਪਤਾ ਹੈ, ਘਰ ਦਾ ਸਰਦਾ ਨਹੀਂ ਪਿਆ।
ਕਿਹੜੀ?
ਮੇਰੇ ਬਿਨਾ ਘਰ 'ਚ ਰੋਟੀ ਨਹੀਂ ਪੱਕੀ, ਸਫਾਈ ਨਹੀਂ ਕਿਸੇ ਨੇ ਕੀਤੀ, ਕੱਪੜੇ ਵੀ ਉਦਾਂ ਦੇ ਉਦਾਂ ਪਏ ਆ, ਤਾਂ ਫੋਨ ਕਰਨ ਡੇ ਹੋ ਵੀ ਆਣ ਕੇ ਘਰ ਸਾਂਭ।
ਆਪਣੀਆਂ ਹੀ ਮਾਰੀ ਜਾਣੀਆਂ, ਆਪਣੇ ਹੀ ਕੋਲੋਂ ਗੱਲਾਂ ਕਰੀ ਜਾਣੀਆਂ, ਅਗਲੇ ਦੀ ਕੋਈ ਗੱਲ ਨਹੀਂ ਪੂਰੀ ਸੁਣਨੀ, ਕੋਈ ਬਾਤ ਨਹੀਂ ਸੁਣਨੀ। ਹੱਦ ਹੋ ਗਈ ਯਾਰ। ਮੈਂ ਤੈਨੂੰ ਇਸ ਲਈ ਫੋਨ ਲਾਉਣ ਡਿਆ ਹਾਂ, ਮੈਂ ਤੇਰੇ ਨਾਲ ਕੋਈ ਸਿਮਰਤ ਦੀ ਗੱਲ ਕਰਨੀ ਸੀ।
ਤੁਸੀਂ ਸਿਮਰਤ ਦੀ ਗੱਲ ਮੇਰੇ ਨਾਲ ਕੀ ਕਰਨੀ ਹੈ? ਮੈਂ ਤੁਹਾਡੇ ਨਾਲ ਸਾਹਿਲ ਬਾਰੇ ਗੱਲ ਕਰਨੀ ਆ ਕੋਈ।
ਸਾਹਿਲ ਬਾਰੇ?
ਹਾਂ, ਹੁਣ ਕਿੱਥੇ ਗਿਆ ਤੁਹਾਡਾ ਭਰਾ ਲਿੰਬਾ ਪੋਚੀ ਕਰਕੇ? ਘੰਟਾ ਹੋ ਗਿਆ ਸਵੇਰ ਦਾ ਤਿਆਰ ਹੋਣ ਡਿਆ। ਪਹਿਲੇ ਮੂੰਹ ਨੂੰ ਫੇਸ਼ੀਅਲ ਕਰਾ ਕੇ ਆਇਆ ਵਾ, ਔਰੰਜ ਕਲਰ ਦੀ ਟੀ-ਸ਼ਰਟ ਨਵੀਂ ਲੈ ਕੇ ਆਇਆ ਵਾ, ਤੇ ਹੁਣ ਤਿਆਰ ਸ਼ਿਆਰ ਹੋ ਕੇ ਬੋਦੇ ਬਾਦੇ ਵਾਹ ਕੇ ਪਾ ਕੇ ਕਿਲੋ ਕ ਪਰਫਿਊਮ ਤੇ ਤੁਰ ਪਿਆ ਵਾ। ਗਿਆ ਕਿੱਥੇ ਆ? ਪਤਾ ਆਪ ਨੂੰ ਕੁਛ? ਦੱਸ ਕੇ ਗਿਆ ਕਿੱਥੇ ਗਿਆ? ਵੱਡੇ ਭਰਾ ਬਣੇ ਫਿਰਨ ਡੇ ਜੇ।
ਮੈਨੂੰ ਤਾਂ ਕੁਛ ਨੀ ਦੱਸ ਕੇ ਗਿਆ ਯਾਰ, ਮੈਨੂੰ ਕੀ ਪਤਾ ਕਿੱਥੇ ਗਿਆ ਸਾਹਿਲ, ਕੀ ਕਰਦੇ ਫਿਰਦੇ ਦੋਵੇਂ ਜਾਣੇ।
ਇਹੋ ਤੇ ਗੱਲ ਆ ਨਾ, ਦੱਸ ਕੇ ਨਹੀਂ ਜਾਂਦਾ, ਜਿੱਥੇ ਮਰਜ਼ੀ ਚਲ ਜਾਂਦਾ ਆ, ਤੇ ਸਾਨੂੰ ਕੁਝ ਪਤਾ ਹੀ ਨਹੀਂ, ਨਾ ਸਿਮਰਤ ਨੂੰ ਪਤਾ ਆ।
ਹਾਂ, ਤੇ ਮੈਂ ਕਿਉਂ ਉਹਨਾਂ ਦੀ ਲਾਈਫ 'ਚ ਇੰਟਰਫੇਅਰ ਕਰਾਂ? ਉਹ ਦੋਵੇਂ ਸਿਆਣੇ ਆ, ਆਪੇ ਕਰ ਲੈਣਗੇ ਜੋ ਵੀ ਕਰਦੇ ਆ। ਨਾਲੇ ਤੂੰ ਕਿਉਂ ਉਹਦੀ ਲਾਈਫ 'ਚ ਇੰਟਰਫੇਅਰ ਕਰਦੀ ਹੈ?
ਬੜੀ ਸੋਹਣੀ ਗੱਲ ਆ ਹਨਾ, ਆ ਮੇਰੀਆਂ ਗੱਲਾਂ ਦਾ ਜਵਾਬ ਆ।
ਯਾਰ ਮੇਰੀ ਗੱਲ ਸੁਣ
ਉਹਨੂੰ ਕੋਈ ਨਾ ਰੋਕੇ ਹਨਾ, ਉਹ ਜੋ ਕਰਦਾ ਕਰੀ ਜਾਵੇ ਬਸ।
ਯਾਰ, ਉਹਦੀ ਲਾਈਫ ਹੈ, ਮੈਂ ਕਿਉਂ ਪੁੱਛਾਂ? ਨਾਲੇ ਮੇਰੀ ਗੱਲ ਸੁਣ, ਮੇਰੀ ਲਾਈਫ ਚੱਲਣ ਦੀ ਜਿੱਦਾਂ ਦੀ ਮਰਜ਼ੀ। ਜੇ ਉਹ ਗੱਲ ਆਣ ਕੇ ਮੈਨੂੰ ਕਵੇ, ਪੁੱਛੇ ਆਣ ਕੇ, ਭਾਜੀ ਤੁਸੀਂ ਆਹ ਕਿਉਂ ਕਰਦੇ ਤੇ ਉਹ ਆਹ ਕਿਉਂ ਕਰਦੇ ਜੇ, ਇਹੋ ਗੱਲ ਮੈਨੂੰ ਆਣ ਕੇ ਸਿਮਰਤ ਕਵੇ ਜਾਂ ਤੈਨੂੰ ਕਵੇ ਤੇ ਫਿਰ ਕਿੱਦਾਂ ਦਾ ਲੱਗੇ ਤੈਨੂੰ?
ਉਹਦੀ ਗੱਲ ਹੋ ਰਿਹਾ, ਤੁਸੀਂ ਉਹਦੇ ਵੱਡੇ ਭਰਾ ਜੇ, ਤੁਹਾਨੂੰ ਪੁੱਛਣਾ ਚਾਹੀਦਾ। ਜੇ ਉਹ ਗਲਤ ਆ ਨਾ, ਤੇ ਤੁਹਾਨੂੰ ਪੁੱਛਣ ਦਾ ਤੁਹਾਡਾ ਫਰਜ਼ ਬਣਦਾ ਵਾ।
ਤੂੰ ਇੰਨੀ ਟੈਨਸ਼ਨ ਕਿਉਂ ਲੈਣੀ ਉਹਨਾਂ ਦੀ? ਮੈਨੂੰ ਇੱਕ ਗੱਲ ਦੱਸ, ਸਿਮਰਤ ਤੇਰੇ ਨਾਲ ਕਿੱਦਾਂ ਦਾ ਵਿਵਹਾਰ ਕਰਦੀ, ਕਿੱਦਾਂ ਬੋਲਦੀ? ਮੈਂ ਵੇਖਿਆ ਵਾ ਕਿੰਨੀ ਵਾਰ ਕਿੱਦਾਂ ਕਿੱਦਾਂ ਬੋਲਦੀ ਤੇਰੇ ਨਾਲ।
ਦੱਸ, ਮੇਰੀ ਭੈਣ ਆ, ਮੈਂ ਉਹਦੀ ਫਿਕਰ ਨਾ ਕਰਾਂ? ਕਿੱਦਾਂ ਬੋਲਦੀ, ਕਿੱਦਾਂ ਬੋਲਦੀ ਬੋਲਦੀ ਦੀ ਗੱਲ ਹੋਰ ਹੁੰਦੀ ਆ। ਉਹ ਛੋਟੀ ਆ, ਕਿਸੇ ਵੇਲੇ ਬੋਲ ਦਿੰਦੀ ਆ ਗੁੱਸੇ 'ਚ, ਉਹਦਾ ਸੁਭਾਅ ਹੀ ਇਦਾਂ ਦਾ ਵਾ। ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਉਹਦੇ ਨਾਲ ਪਿਆਰ ਨਹੀਂ ਕਰਦੀ ਜਾਂ ਉਹ ਮੇਰੇ ਨਾਲ ਨਹੀਂ ਕਰਦੀ। ਕਿਸੇ ਭੁਲੇਖੇ 'ਚ ਨਾ ਰਿਓ।
ਮੈਂ ਕਦਾ ਭੁਲੇਖੇ 'ਚ ਰਹਿਣਾ ਵਾ?
ਕਿਸੇ ਚੀਜ਼ ਵੱਲ ਤੁਸੀਂ ਧਿਆਨ ਨਹੀਂ ਕਰਦੇ, ਤੁਹਾਨੂੰ ਜੋ ਮਰਜ਼ੀ ਕਹਿੰਦੇ ਰਹੋ। ਪਤਾ ਕਿਤੇ ਤੁਹਾਡੇ ਵਾਸਤੇ ਆ ਛੋਟੀਆਂ ਛੋਟੀਆਂ ਗੱਲਾਂ ਵਾ, ਮੈਨੂੰ ਪੁੱਛ ਕੇ ਵੇਖੋ ਮੇਰੇ ਵਾਸਤੇ ਕਿੱਡੀ ਕਿੱਡੀ ਵੱਡੀਆਂ ਗੱਲਾਂ ਵਾ।
ਤੂੰ ਕਿਹੜੇ ਬੰਨੇ ਲੈ ਗਈ ਗੱਲ ਨੂੰ? ਮੈਂ ਤੈਨੂੰ ਕੀ ਪੁੱਛਣ ਦਿਆਂ ਵਾ?
ਪਤਾ ਨਹੀਂ ਕਿਸੇ ਦਿਨ ਕੀ ਬਣਨਾ।
ਮੈਂ ਗੱਲ ਕਿਹੜੀ ਕਰਨੀ, ਤੂੰ ਗੱਲ ਕਿੱਧਰ ਲਈ ਜਾਨੀ ਆ?
ਪਤਾ ਮੈਨੂੰ ਤੁਸੀਂ ਜੋ ਗੱਲਾਂ ਕਰਦੇ ਜੇ, ਜਾਣਦੀ ਮੈਂ ਤੁਹਾਨੂੰ ਚੰਗੀ ਤਰ੍ਹਾਂ।
ਤੈਨੂੰ ਮੈਂ ਕਿਹੜੇ ਗੱਲੋਂ ਫੋਨ ਕਰਕੇ ਸੱਦਿਆ ਵਾ? ਮੈਂ ਕੀ ਗੱਲ ਕਰਨੀ, ਮੈਂ ਸਿਮਰਤ ਵਾਲੇ ਕੀ ਗੱਲ ਕਰਨੀ ਆ, ਤੂੰ ਕਹ ਹੋਰ ਬੰਨੇ ਲੈ ਗਈ ਗੱਲ, ਸਾਹਿਲ ਵਾਲੇ ਬੰਨੇ ਗੱਲ ਕਰ- ਖਿੱਚੀ ਜਾਨੀ ਤੂੰ।
ਤੁਹਾਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਮੈਂ ਇੱਥੇ ਬਹਿ ਕੇ ਕੀ ਕਰਨਾ, ਆਪਣੀ ਸਬਜ਼ੀ ਰੋਟੀ ਤਿਆਰ ਕਰਾਂ।
ਲੈ ਉਹ ਕਿੱਥੇ ਚੱਲੇ? ਮੇਰੀ ਗੱਲ ਤਾਂ ਸੁਣ ਲਓ, ਬਹਿ ਜਾਓ।
ਕੀ ਗੱਲ ਸੁਣਾ ਤੁਹਾਡੀ, ਦੱਸੋ ਨਾ।
ਮੈਂ ਗੱਲ ਕਰਨੀ ਆ, ਬਹਿ ਬਹਿ ਕੇ ਗੱਲ ਸੁਣੋ ਮੇਰੀ, ਜ਼ਰੂਰੀ ਗੱਲ ਕਰਨੀ ਮੈਂ।
ਹਾਂ ਦੱਸੋ, ਛੇਤੀ ਦੱਸੋ, ਛੇਤੀ ਦੱਸੋ, ਦੱਸੋ, ਦੱਸੋ ਕਿਹੜੀ ਗੱਲ ਕਰਨੀ?
ਹਾਂ ਛੇਤੀ ਦੱਸਦਾ, ਬਹਿ। ਮੇਰੀ ਮੇਰੀ ਗੱਲ ਸੁਣ,
ਹੂੰ।
ਤੂੰ ਉਹਨੂੰ ਕਿਉਂ ਭੇਜਤਾ? ਤੂੰ ਆਪ ਆ ਜਾਂਦੀ।
ਕਿਹਨੂੰ ਕਿਹਨੂੰ?
ਸਿਮਰਤ ਦੀ ਗੱਲ ਕਰਨ ਦਿਆ ਵਾਂ।
ਤੇ ਫਿਰ ਕੀ ਹੋ ਗਿਆ? ਉਹਦਾ ਦਿਲ ਕੀਤਾ ਉਹ ਆ ਗਈ। ਆ ਤੁਹਾਡੇ ਭਰਾ ਨੇ ਫੋਨ ਕੀਤਾ ਸੀ ਉਹਨੂੰ ਵੀ ਆ ਜਾ, ਤੇ ਉਹ ਆ ਗਈ। ਇਹ 'ਚ ਏਡਾ ਇਸ਼ੂ ਬਣਾਉਣ ਦੀ ਕੀ ਲੋੜ ਆ?
ਤੈਨੂੰ ਕਿੱਦਾਂ ਪਤਾ ਮੇਰੇ? ਅੱਛਾ ਮੇਰੀ ਗੱਲ ਸੁਣ, ਥੋੜੇ ਠੰਡੇ ਸੁਭਾਅ ਨਾਲ ਗੱਲ ਸੁਣ ਮੇਰੀ।
ਹੂੰ।
ਮੈਨੂੰ ਨਾ ਆ ਤੇਰੀਆਂ ਭੈਣ ਦੀਆਂ ਹਰਕਤਾਂ ਸਹੀ ਨਹੀਂ ਲੱਗਣ ਡੀਆਂ।
ਆਹੋ, ਉਹਦੀਆਂ ਕਾਹਤੋਂ ਹਰਕਤਾਂ ਸਹੀ ਲੱਗਣੀਆਂ ਵਾ? ਆ ਤੁਹਾਡੇ ਭਰਾ ਦੀਆਂ ਹਰਕਤਾਂ ਜੋ ਬਹੁਤ ਵਧੀਆ ਵਾ, ਉਹ ਨਹੀਂ ਤੁਹਾਨੂੰ ਦਿਸਣ ਡਈਆਂ ਵੀ ਉਹ ਕੀ ਕਰਨ ਡਿਆ ਵਾ? ਹੈਂ, ਤਿਆਰ ਸ਼ਿਆਰ ਹੋ ਕੇ ਹੁਣੇ ਸਾਰਿਆਂ ਦੇ ਸਾਹਮਣੇ ਨਿਕਲ ਗਿਆ ਵਾ ਤੇ ਜਨਾਨੀ ਘਰ ਬੈਠੀ ਆ, ਉਹਨੂੰ ਕਿਤੇ ਇੱਥੋਂ ਤੱਕ ਗੋਲ ਗੱਪੇ ਖਾਣ ਨਹੀਂ ਉਦੋਂ ਦਾ ਕਿਤੇ ਖੜਿਆ। ਵਿਆਹ ਹੋਇਆ ਇਹਦਾ। ਸੱਚੀ ਗੱਲ ਦੱਸਾਂ, ਮੈਨੂੰ ਪਹਿਲੇ ਪਤਾ ਹੁੰਦਾ ਨਾ ਕਿ ਤੁਹਾਡੇ ਭਰਾ ਦੀਆਂ ਆਹ ਕਰਤੂਤਾਂ ਵਾ, ਤੇ ਮੈਂ ਸਿਮਰਤ ਜੋ ਮਰਜ਼ੀ ਕਰਦੀ, ਮੈਂ ਨਹੀਂ ਇਹਦਾ ਵਿਆਹ ਇੱਥੇ ਕਰਨਾ, ਜੋ ਮਰਜ਼ੀ ਹੋ ਜਾਂਦਾ।
ਉਹ ਯਾਰ ਤੈਨੂੰ ਯਾਰ ਤੈਨੂੰ ਕਿੱਦਾਂ ਸਮਝਾਵਾਂ ਮੈਂ ਗੱਲ ਕੀ ਕਰਨ ਦਿਆ ਵਾਂ, ਤੂੰ ਕਿੱਧਰ ਲਈ ਜਾਨੀ ਗੱਲ ਨੂੰ? ਕਿੱਦਾਂ ਦੱਸਾਂ ਤੈਨੂੰ ਹੁਣ, ਮੈਨੂੰ ਸਮਝ ਨਹੀਂ ਆਉਂਦੀ ਕੁਛ।
ਤੁਹਾਡੀ ਮੱਤ ਤੇ ਪਰਦਾ ਪੈ ਗਿਆ ਵਾ, ਤੁਸੀਂ ਕਾਹਦੀਆਂ ਗੱਲਾਂ ਕਰਨੀਆਂ ਵਾ, ਤੁਸੀਂ ਤੇ ਕਰਨ ਡਏ ਜੇ। ਉਹ ਉਹ ਮਾੜੀ ਆ,
ਆਹੋ ਮੇਰੀ ਮੱਤ ਤੇ ਪਰਦਾ ਪੈਣਾ ਹੀ ਜਦੋਂ ਤੂੰ ਗੱਲ ਹੀ ਨਹੀਂ ਸੁਣਨੀ ਜੋ ਕਿਸੇ ਦੀ।
ਉਹ ਮਾੜੀ ਆ ਨਾ, ਉਹ ਵਿਚਾਰੀ ਘਰੇ ਬੈਠੀ ਆ ਤੁਹਾਡੇ, ਉਹ ਤੇ ਆਪੇ ਮਾੜੀ ਹੋ ਗਈ। ਚੰਗੀ ਉਹ ਹੁੰਦੀ ਵੀ ਫੜ ਕੇ ਤੇ ਉਹਨੂੰ ਇੱਥੇ ਰੱਖਿਆ ਹੁੰਦਾ ਵੀ ਕੀ ਗੱਲ, ਜਿੱਥੇ ਚੱਲਿਆ ਮੈਨੂੰ ਨਾਲ ਲੈ ਕੇ ਜਾ।
ਤੂੰ ਕਿਸੇ ਦੀ ਗੱਲ ਸੁਣਨੀ ਨਹੀਂ ਫਿਰ ਆਣਾ, ਆਪਣੀਆਂ ਮਾਰੀ ਜਾਣੀਆਂ ਵੀ ਤੇਰੀ ਭੈਣ ਨੂੰ ਕੁਛ ਕਹਿ ਕੀ ਕਾਹਦਾ ਦਿੱਤਾ, ਉਹਦੇ ਖਿਲਾਫ ਹੀ ਹੋ ਜਾਣਾ ਬਸ।
ਆਪਣੇ ਭਰਾ ਦੀਆਂ ਕਰਤੂਤਾਂ ਨਾ ਸਹੀ ਕਰ ਲਓ, ਮੈਂ ਤੁਹਾਨੂੰ ਦੱਸਾਂ, ਕਰ ਲਓ ਸਹੀ, ਚੰਗੇ ਰਹੋਗੇ, ਘਰ ਉੱਜੜ ਜਾਣਾ ਜੇ ਉਹਦਾ ਵੀ ਨਾਲੇ।
ਆਇਓ ਰੱਬਾ, ਹਾਲੇ ਤੇ ਨਾ ਮੈਂ ਗੱਲ ਸਟਾਰਟ ਹੀ ਕੀਤੀ ਆ, ਮੇਰੇ ਗੱਲ ਨੂੰ ਆਣ ਪਈ ਏ ਤੂੰ। ਹਾਲੇ ਤੇ ਤੈਨੂੰ ਮੈਂ ਪ- ਪੂਰਾ ਕੁਝ ਦੱਸਾਂ ਤੇ ਫਿਰ ਤੂੰ ਪਤਾ ਨੀ ਕੀ ਕਰੇ।
ਮੈਨੂੰ ਪਤਾ ਜਿਹੜੀਆਂ ਗੱਲਾਂ ਤੁਸੀਂ ਕਰਦੇ ਜੇ।
ਤੂੰ ਗੱਲ ਕਿਹੜੀ ਸੁਣਦੀ ਨਹੀਂ ਆ? ਨਹੀਂ ਸੁਣਨੀ ਨਾ, ਜਾ ਦਫਾਓ।
ਮੈਂ ਫਾਲਤੂ ਗੱਲਾਂ ਨਹੀਂ ਸੁਣਦੀ ਤੁਹਾਡੀਆਂ।
ਤੀ ਹੋ ਗਈ ਇਹਦੇ ਵਾਲੀ, ਨਾ ਕਿਸੇ ਦੀ ਗੱਲ ਸੁਣਨੀ ਨਾ ਹੋਰ। ਪਤਾ ਨਹੀਂ ਇਹਦੀ ਭੈਣ ਨੂੰ ਮਾੜੀ ਜੀ ਗੱਲ ਕੀ ਤੇ ਆਪ ਸਮਝਣਾ ਨਹੀਂ, ਗੱਲ ਨਹੀਂ ਬਾਤ ਨਹੀਂ। ਮੇਰੀ ਗੱਲ ਸੁਣ, ਹੈਲੋ ਸ਼ੰਮੀ, ਇਧਰ ਗੱਲ ਸੁਣ ਕੇ ਜਾ ਪੂਰੀ ਮੇਰੀ, ਇਧਰ ਗੱਲ ਸੁਣ ਮੇਰੀ ਗੱਲ ਸੁਣ।
ਕੀ ਹੋ ਗਿਆ?
ਕੀ ਕਹਿ ਕੇ ਗਈ ਮੈਨੂੰ ਆ? ਮੈਨੂੰ ਦੱਸ ਤੇਰੇ ਭਰਾ ਦੀਆਂ ਕਰਤੂਤਾਂ ਕੀ? ਮੇਰੇ ਭਰਾ ਦੀਆਂ ਕਰਤੂਤਾਂ ਮਾੜੀਆਂ ਦੱਸੀ ਮੈਨੂੰ। ਤੇਰੀ ਭੈਣ ਨੇ ਵਿਆਹ ਕਰਾ ਕੇ ਲਿਆਇਆ ਇੱਥੇ।
ਨਹੀਂ ਤੁਹਾਨੂੰ ਦਿਸਣ ਨਹੀਂ ਡਈਆਂ ਉਹਦੀਆਂ ਕਰਤੂਤਾਂ?
ਕੀ
ਦਿਸਣ ਨਹੀਂ ਡਈਆਂ ਵੀ ਵਿਆਹ ਕਰਾ ਕੇ ਤੁਹਾਨੂੰ ਉੱਥੇ ਬਿਠਾਇਆ ਵਾ ਤੇ ਉਹਨੂੰ ਹੱਕ ਕਿਹੜਾ ਦੇਣ ਦਿਆ ਵਾ?
ਹੈਗਾ ਜਨਾਨੀ ਵਾਲਾ ਹੱਕ ਉਹਦੇ ਕੋਲ ਕੋਈ? ਕਿਤੇ ਜਾ ਸਕਦੀ, ਆ ਸਕਦੀ, ਕਿਤੇ ਦਿਲ ਫੋਲ ਸਕਦੀ ਆ, ਕਿਤੇ ਨਾਲ ਉਹਦੇ ਜੁੜ ਕੇ ਬਹਿ ਸਕਦੀ ਆ ਉਹ?
ਤੇ ਹੋਰ ਕੀ ਕਰਨ ਦੀ ਆ? ਸਾਰਾ ਕੁ ਆਪਣੀ ਮਰਜ਼ੀ ਦਾ ਕਰਨ ਦੀ ਆ। ਸੱਸ ਨੂੰ ਪਿੱਛੇ ਲਾਇਆ ਉਹਨੇ।
ਕਿਹੜੀ ਕਾਰ ਚਲਾਉਣ ਡਈ ਆ ਮਰਜ਼ੀ ਨਾਲ? ਨਾਲੇ ਮੇਰੀ ਗੱਲ ਸੁਣੋ, ਸਿਮਰਤ ਨੂੰ ਉਹ ਕਵਾਉਂਦਾ ਬੁਲਾਉਂਦਾ ਨਹੀਂ, ਉਹਦੇ ਨਾਲ ਕੋਈ ਸਾਂਝ ਨਹੀਂ ਆ, ਤੇ ਗੱਡੀ ਕਿਹੜੇ ਚੱਕਰਾਂ 'ਚ ਮਿੰਟ ਬਾਅਦ ਸਟਾਰਟ ਕਰਦਾ ਤੇ ਲੈ ਜਾਂਦਾ ਵਾ? ਉਹ ਮੁਫਤ ਦੀ ਆਈ ਆ? ਉਹਦੀ ਮਾਂ ਨੇ ਉਹਨੂੰ ਗੱਡੀ ਦਿੱਤੀ ਆ ਵੀ ਧੀਏ ਜੇ ਤੂੰ ਸੁਖੀ ਰਹੇਂਗੀ ਨਾ ਤੇ ਫਿਰ ਤੇਰੇ ਘਰ ਵਾਲੇ ਨੂੰ ਹੱਥ ਲਾਵੇ। ਜਦੋਂ ਧੀ ਨਹੀਂ ਸੁਖੀ ਤੇ ਗੱਡੀ ਦਾ ਕਾਹਦਾ ਹੱਕ ਆ? ਜਦੋਂ ਜਨਾਨੀ ਤੇ ਨਹੀਂ ਹੱਕ ਹੈਗਾ।
ਉਹ ਜਾ ਕੇ ਧਿਆਨ ਨਾਲ ਵੇਖ, ਸੁਖੀ ਆ ਉਹ, ਹਾਸਣ ਖੇਡਣ ਦੀ ਚੰਗੀ ਭਲੀ ਆਦੀ ਸੱਸ ਨਾਲ ਬੈਠੀ ਬਾਹਾਂ 'ਚ ਬਾਹਾਂ ਪਾ ਕੇ।
ਹਾਂ,
ਤੈਨੂੰ ਪਤਾ ਨੀ ਕੀ ਲੱਗੀ ਜਾਂਦਾ ਵਾ।
ਸੱਸ ਦੀ ਆ
ਮੈਨੂੰ ਤਾਂ ਉਹਦੇ ਮੂੰਹ ਤੇ ਮਾੜਾ ਵੀ ਕੋਈ ਸ਼ਿਕਤ ਨਹੀਂ ਦਿਖਦੀ ਕਿ ਕੋਈ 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 ਦਿਖਾ ਨਹੀਂ ਦਿਆ ਵੀ ਹਾਂ ਕੋਈ ਕਿੱਦਾਂ ਇੰਨੀ ਪ੍ਰੋਬਲਮ ਚ ਆ। ਤੇ ਤੂੰ ਮੇਰੇ ਨਾਲ ਕਿੰਨਾ ਜਾਨੀ ਬਿਲੇ ਦੱਸੀ ਮਾੜਾ ਜਿਹਾ।
ਰਣਜੀਤ, ਸੱਸ ਦੀ ਜਗ੍ਹਾ ਸੱਸ ਦੀ ਆ, ਘਰ ਵਾਲੇ ਦੀ ਜਗ੍ਹਾ ਘਰ ਵਾਲੇ ਦੀ ਹੈਗੀ ਆ। ਲੱਗੀ ਸਮਝ? ਮੈਂ ਗੱਲ ਘਰ ਵਾਲੇ ਦੀ ਕਰਨ ਡਈ ਆ, ਮੈਂ ਸੱਸ ਦੀ ਨਹੀਂ ਕਰਨ ਡਈ। ਮੰਮੀ ਜੀ ਕਰਦੇ ਨੇ ਉਹਦੇ ਨਾਲ ਪਿਆਰ, ਉਹ ਸਭ ਨੂੰ ਦਿਖਣ ਡਿਆ ਵਾ ਕਰਦੇ ਆ। ਗੱਲ ਸਾਹਿਲ ਦੀ ਹੋਣ ਡਈ ਆ ਇੱਥੇ।
ਤੂੰ ਇੰਨਾ ਕਲਪਨ ਦੀ ਆ, ਤੈਨੂੰ ਸ- ਅਹ ਕੀ ਸਿਮਰਤ ਆਣ ਕੇ ਕਹਿੰਦੀ ਆ ਵੀ ਮੈਨੂੰ ਬੋਲਦਾ ਨਹੀਂ, ਚੱਲਦਾ ਨਹੀਂ, ਕੀ ਆ? ਤੈਨੂੰ ਕਹਿੰਦਾ ਕੁਛ ਆਣ ਕੇ ਉਹ?
ਮੈਂ ਅੰਨੀ ਆ? ਮੈਨੂੰ ਦੀਦਾ ਨਹੀਂ?
ਲੈ
ਅੰਨੀ ਮੈਂ ਆ? ਹੁਣ ਕੱਲ ਦੀ ਉਹ ਵਿਚਾਰੀ ਫੇਰ ਉਹ ਸੜੀ ਪਈ ਆ ਵਿਚਾਰੀ। ਹੁਣ ਹੁਣ ਨਹੀਂ ਉਹਨੂੰ ਕਿਤੇ ਲੈ ਕੇ ਗਿਆ, ਉਹ ਫੇਰ ਬੈਠੀ ਆ ਵਿਚਾਰੀ ਮੂੰਹ ਜਿਹਾ ਬਣਾ ਕੇ, ਨਾ ਰੋਟੀ ਖਾਂਦੀ ਚੱਜ ਨਾਲ ਨਾ ਪਾਣੀ। ਉਹ ਚਲੋ ਮੰਮੀ ਜੀ ਪਿਆਰ ਕਰਦੇ, ਮਾੜਾ ਜਿਹਾ ਸਹੀ ਬੋਲ ਪੈਂਦੀ ਆ।
ਤੂੰ ਮੇਰੀ ਗੱਲ ਸੁਣ, ਸੰਭਲ ਜਾ, ਸੰਭਲ ਜਾ, ਤੂੰ ਪਛਤਾਉਣਾ ਹੀ ਕੱਲ ਨੂੰ। ਤੈਨੂੰ ਦੱਸਣ ਦਾ ਮੈਂ, ਇਹ ਤੈਨੂੰ ਬਾਅਦ ਚ ਪਤਾ ਲੱਗੂਗਾ।
ਕਿਹੜੀ ਗੱਲੋਂ
ਮੇਰੀ ਗੱਲ ਸੁਣ, ਤੂੰ ਉਹਨਾਂ ਦੀ ਗੱਲ 'ਚ ਇੰਟਰਫੇਅਰ ਨਾ ਕਰ, ਉਹਨਾਂ ਆਪੇ ਸਾਂਭ ਲੈਣਾ ਵਾ।
ਪਛਤਾਉਣਾ?
ਉਹ ਨਿਆਣੇ ਨਹੀਂ ਏਡੇ, ਵਿਆਹੇ ਵਰੇ ਆ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਾ, ਇਹ ਸਿਮਰਤ ਨਾ ਬਹੁਤ ਚਲਾਕ ਆ। ਇਹ ਗੱਲ ਦਾ ਤੈਨੂੰ ਨਹੀਂ ਪਤਾ, ਤੂੰ ਹੈਗੀ ਭੋਲੀ।
ਹੂੰ ਹੂੰ ਠੀਕ ਆ,
ਠੀਕ ਹੈ ਨੀ? ਇਹ ਗੱਲ ਦਾ ਤੈਨੂੰ ਬਾਅਦ ਚ ਪਤਾ ਲੱਗਣਾ ਵਾ ਕਿਉਂ ਤੇਰੀ ਮੱਤ ਤੇ ਪਰਦਾ ਪਿਆ।
ਠੀਕ ਆ।
ਸਮਝ ਜਾ, ਸਮਝ ਜਾ।
ਹਾਂ, ਤੁਹਾਡਾ ਭਰਾ ਬੜਾ ਭੋਲਾ ਆ, ਬਹੁਤ ਹੀ ਜ਼ਿਆਦਾ। ਉਹਨੂੰ ਤੇ ਅਜੇ ਕੁਝ ਪਤਾ ਹੀ ਨਹੀਂ ਲੱਗਣ ਡਿਆ ਵਿਚਾਰੇ ਨੂੰ। ਉਹਨੂੰ ਇਹ ਪਤਾ ਨਹੀਂ ਲੱਗਣ ਡਿਆ ਕਿ ਵਿਆਹ ਕਰਾ ਕੇ ਮੈਂ ਘਰ ਜਨਾਨੀ ਬਿਠਾਈ ਆ ਤੇ ਮੈਂ ਉਹਨੂੰ ਵੀ ਕੋਈ ਹੱਕ ਦੇਣਾ ਵਾ, ਉਹਦੇ ਨਾਲ ਵੀ ਕਿਤੇ ਖਲੋਣਾ ਬਹਿਣਾ ਵਾ।
ਉਹ ਬਾਬਾ ਦੇ ਦੂ ਉਹਨੂੰ ਹੱਕ ਸਾਰੇ, ਕਿੱਥੇ ਹੱਕ ਭੱਜ ਚੱਲੇ ਕਿਤੇ।
ਮੇਰੀ ਗੱਲ ਸੁਣ ਲਓ, ਹੁਣ ਆਉਂਦਾ ਵਾ ਨਾ ਤੇ ਉਹਨੂੰ ਕਹਿ ਦਿਓ ਕਿ ਗੱਡੀ ਗੁੱਡੀ ਲੈ ਕੇ ਕਿਤੇ ਨਹੀਂ ਜਾਣਾ, ਗੱਡੀ ਲਾ ਦੇ ਜੇ ਤੇਰਾ ਸਿਮਰਤ ਨਾਲ ਕੋਈ ਵਾਸਤਾ ਨਹੀਂ ਆ ਤੇ।
ਮੈਂ ਕਿਉਂ ਕਵਾਂ? ਮੇਰੀ ਗੱਲ ਸੁਣ, ਜਿਹਨੇ ਗੱਡੀ ਲਿਆਂਦੀ ਹੈ, ਜਿਹਨਾਂ ਨੇ ਦਿੱਤੀ, ਉਹ ਕਹਿਣ, ਮੈਂ ਕਿਉਂ ਕਵਾਂ ਨੂੰ? ਨਾਲੇ ਮੈਂ ਵੀ ਤੇਰੇ ਵਾਂਗੂ ਇੰਟਰਫੇਅਰ ਨਹੀਂ ਕਰਦਾ ਉਹਦੀਆਂ ਗੱਲਾਂ ਦੇ ਵਿੱਚ।
ਤੇ ਠੀਕ ਹੈ, ਮੈਨੂੰ ਨਾ ਕਵਾਇਆ ਹੋਏ ਤੋਂ ਬਾਅਦ ਫਿਰ।
ਆਹੋ, ਮੈਂ ਤੈਨੂੰ ਕਵਾਉਣ ਵੀ ਨਹੀਂ ਲੱਗਾ।
ਠੀਕ ਹੈ,
ਜੇ ਗੱਲ ਹੀ ਨਹੀਂ ਸਮਝੀ ਤੈਨੂੰ ਕਵਾਵਾਂ ਕੀ ਮੈਂ? ਇਹਨਾਂ ਚੰਗਾ ਮੈਂ ਕ- ਕੰਧ 'ਚ ਮੱਥਾ ਮਾਰਨਾ ਜਾ ਕੇ।
ਠੀਕ ਹੀ ਕਹਿੰਦੇ ਆ ਕਿ ਭਰਾ ਭਰਾ ਦਾ ਹੀ ਬਣਦਾ ਹੁੰਦਾ ਵਾ।
ਮੈਂ ਤਾਂ ਕੋਈ ਭਰਾ ਦਾ ਭਰਾ ਨਹੀਂ ਮੰਨਦਾ, ਨਾ ਮੈਂ ਇੰਟਰਫੇਅਰ ਕਰਨ ਦਿਆਂ ਗੱਲ ਦਾ। ਤੂੰ ਭੈਣ ਦੀ ਬਣਦੀ ਨਹੀਂ ਜ਼ਿਆਦਾ, ਜੇ ਹਾਲੇ ਤੇਰੇ ਕੋਲ ਆਂਦੀ ਤੱਕ ਨਹੀਂ ਉਹ।
ਹਾਂ, ਮੈਂ ਤੇ ਭੈਣ ਦੀ ਬਣਨਾ ਹੀ ਆ। ਮੇਰੀ ਭੈਣ ਬਿਲਕੁਲ ਸਹੀ ਆ, ਆ ਤੁਹਾਡੇ ਸਾਹਮਣੇ ਬੈਠੀ ਆ। ਤੇ ਤੁਹਾਡਾ ਭਰਾ ਕੀ ਦੱਸਾਂ।
ਤੂੰ ਕੀ ਦੱਸਣਾ, ਦੱਸਾਂ ਤਾਂ ਤੈਨੂੰ ਮੈਂ ਤੇਰੇ ਹੁਣੇ ਕੰਨਾਂ ਦੇ ਪਰਦੇ ਤੇਰੇ ਕੰਨ ਖੜੇ ਹੋਣ ਤੈਨੂੰ ਮੈਂ ਜਿੱਦਾਂ ਤੇਰੇ ਸਮਝਾਦਾ ਨਾ ਤੈਨੂੰ ਮੈਂ ਗੱਲ ਆ ਆਹ ਕਰਤੂਤਾਂ ਕਰਦੀ ਮੈਂ, ਪਰ ਦੱਸਾਂ ਕਿੱਦਾਂ, ਮੈਨੂੰ ਸਮਝ ਨਹੀਂ ਆਉਂਦੀ ਰੱਬਾ, ਮੈਂ ਕਿਹੜੇ ਮੂੰਹ ਨਾਲ ਦੱਸਾਂ। ਇਹਨੇ ਫਿਰ ਯਕੀਨ ਵੀ ਨਹੀਂ ਕਰਨਾ ਇਸ ਜਨਾਨੀ ਨੇ। ਆ ਹੁਣੇ ਮੇਰੀ ਗੱਲ ਪੈਂਦੀ ਆ ਨਾ, ਇਹਨੇ ਯਕੀਨ ਮੇਰੇ ਤੇ ਕਰਨਾ ਵਾ, ਜਾ ਜਾ ਭੈਣ ਦੀ ਬਣਨਾ ਫਿਰ ਇਹਨੇ, ਏਦਾਂ ਨਹੀਂ ਹੋ ਸਕਦਾ, ਉਦਾਂ ਨਹੀਂ ਹੋ ਸਕਦਾ। ਮੈਂ ਕਿਹਨੂੰ ਦੱਸਾਂ? ਚੱਲ ਤੂੰ ਪਛਤਾਉਣਾ ਹੀ, ਤੂੰ ਪਛਤਾਉਣਾ ਹੀ ਜਨਾਨੀਏ, ਤੈਨੂੰ ਪਤਾ ਲੱਗਣਾ ਹੀ ਬਾਅਦ ਚ। ਆਹ ਸਿਮਰਤ ਸੱਚੀ ਏਡੀ ਚਲਾਕ ਹੈ ਨਾ, ਇਹ ਬੜੀ ਤਗੜੀ ਗੇਮ ਤੇ ਆ ਕਿਤੇ। ਇਹਨੇ ਨਾ ਪਹਿਲਾਂ ਵਿਆਹ ਵਿਆਹ ਦੇ ਚੱਕਰ ਦੇ ਵਿੱਚ ਨਾ ਉਹਦੀ ਭੈਣ ਨੂੰ ਫਸਾ ਲਿਆ ਇਹਨੇ, ਫਿਰ ਸਾਹਿਲ ਦਾ ਨਾਂ ਲੈ ਕੇ ਇਹ ਘਰ ਦੇ ਵਿੱਚ ਆਈ ਆ। ਇਹ ਬੜੇ ਤਗੜੇ ਚੱਕਰ 'ਚ ਆ, ਮੈਨੂੰ ਸੱਚੀ ਦਿਖਣ ਦੇ ਅੱਗੇ ਇਹ ਕੋਈ ਨਾ ਕੋਈ ਚੰਦ ਚਾੜੂ ਪੱਕਾ।
ਮੰਮੀ, ਮੰਮੀ,
ਹਾਂ, ਕੀ ਹੋਇਆ?
ਤੁਸੀਂ ਇੱਥੇ ਸੁੱਤੇ ਜੇ, ਤੁਹਾਨੂੰ ਨਹੀਂ ਪਤਾ ਲੱਗਣ ਦਾ ਕਿੰਨਾ ਰੌਲਾ ਦਿਆ ਅੰਦਰ ਪੈਣ?
ਕਾਹਦਾ ਰੌਲਾ ਪੈਣ ਡਿਆ?
ਆ ਸ਼ੰਮੀ ਦੀਦੀ ਰਣਜੀਤ ਨੂੰ ਕਿੱਦਾਂ ਭੜਕਾਉਂਦੀ ਆ।
ਕੀ ਕਹਿਣ ਡਈ ਆ?
ਕਹਿਣਾ ਕੀ ਆ, ਗੱਡੀ ਬਾਰੇ ਕਹਿੰਦੀ, ਕਹਿੰਦੀ ਰੋਜ਼ ਸਾਹਿਲ ਗੱਡੀ ਲੈ ਕੇ ਚੱਲ ਜਾਂਦਾ। ਲੈ ਦੱਸ, ਜੇ ਗੱਡੀ ਮੇਰੀ ਥੋੜੀ ਆ, ਗੱਡੀ ਤਾਂ ਹੁਣ ਉਹਨਾਂ ਦੀ ਆ, ਤੁਹਾਡੀ ਗੱਡੀ ਆ ਨਾਲੇ।
ਮੇਰਾ ਪੁੱਤ, ਤੁਹਾਡੀ ਗੱਡੀ ਜਿਹੜਾ ਮਰਜ਼ੀ ਲੈ ਕੇ ਜਾਵੇ ਉਹ। ਸਾਹਿਲ ਦਾ ਕਿਹੜੀ ਗੱਲ ਆ, ਲੈ ਜਾਂਦਾ ਲੈ ਜਾਂਦਾ, ਉਹਨੂੰ ਰੋਜ਼ ਭਾਵੇਂ ਲੈ ਜੇ।
ਤੇ ਇਹੋ ਤੇ ਗੱਲ ਆ ਨਾ, ਰਣਜੀਤ ਨੂੰ ਜਾ ਕੇ ਦੇ ਭੜਕਾਉਣ ਕਿ ਸਾਹਿਲ ਰੋਜ਼ ਤਿਆਰ ਤੁਰ ਹੋ ਕੇ ਤੇ ਬਾਹਰ ਚੱਲ ਜਾਂਦਾ ਗੱਡੀ ਲੈ ਕੇ।
ਨਹੀਂ, ਇਹਦਾ ਕੀ ਮਤਲਬ ਭੜਕਾਉਣ ਦਾ?
ਮੈਨੂੰ ਕੀ ਪਤਾ, ਇਹ ਤੇ ਨਿੱਕੀ ਨਿੱਕੀ ਗੱਲ ਤੋਂ ਮੰਮੀ ਪਤਾ ਨਹੀਂ ਕਾਹਤੋਂ ਜੈਲਸ ਫੀਲ ਕਰਦੀ ਮੇਰੇ ਤੋਂ।
ਇਹਦੀ ਗੱਡੀ ਆਈ ਹੁੰਦੀ ਤੇ ਫਿਰ ਤੇ ਭੜਕਾਉਂਦੀ ਵੀ ਸਾਹਿਲ ਲੈ ਗਿਆ। ਜਦੋਂ ਹੈਗੀ ਸਾਹਿਲ ਦੀ ਤਾਂ ਸਾਹਿਲ ਨੇ ਖੜਨੀ ਆ, ਫਿਰ ਕਿਉਂ ਭੜਕਾਉਂਦੀ ਐ?
ਮੈਨੂੰ ਕੀ ਪਤਾ ਕੀ ਚਾਹੁੰਦੀ ਆ। ਮੈਨੂੰ ਤਾਂ ਲੱਗਦਾ ਕਿਤੇ ਕੱਲ ਨੂੰ ਗਹਿਣਿਆਂ ਦਾ ਨਾ ਕਿਤੇ ਕਹਿ ਦੇ, ਜਿਹੜੇ ਮੰਮੀ ਹੁਣੀ ਮੈਨੂੰ ਸਮਾਨ ਪਾਉਂਦੇ, ਕਿਤੇ ਉਹਨਾਂ ਦਾ ਨਾ ਕੱਲ ਨੂੰ ਕਿਤੇ ਸੁਣਾ ਦੇ।
ਨਹੀਂ ਤੇ ਤੇਰਾ ਵਾ ਤਾਂ ਤੇਰਾ ਹੀ ਰਹਿਣਾ, ਉਹ ਕਿਸ ਤਰ੍ਹਾਂ ਲੈ ਲੂਗੀ ਇਹ? ਜਿਹੜਾ ਇਹਨੂੰ ਉਹਦੀ ਭੂਆ ਪਾਊਗੀ ਉਹ ਲੈ ਲੂਗੀ ਉਹ। ਤੇਰਾ ਕਿਸ ਤਰ੍ਹਾਂ ਲਊਗੀ?
ਹੋਰ ਤੇ
ਤੁਸੀਂ ਤੇ ਮੈਨੂੰ ਸੌਣ ਵੀ ਨਹੀਂ ਦਿੰਦੀਆਂ। ਕੋਈ ਨਾ ਕੋਈ ਗੱਲ ਹੋਈ ਰਹਿੰਦੀ ਇਸ ਘਰ ਦੇ ਵਿੱਚ, ਕੋਈ ਨਾ ਕੋਈ ਗੱਲ ਹੋਈ ਰਹਿੰਦੀ ਹੈ।
ਮੈਂ ਤੇ ਆਪ ਮੰਮੀ ਹੁਣੇ ਲੰਘਦੀ ਲੰਘਦੀ ਨੂੰ ਸੁਣਿਆ ਕਿੱਦਾਂ ਰੌਲਾ ਦਿਆ ਉੱਚੀ ਉੱਚੀ ਪੈਣ।
ਪਤਾ ਨਹੀਂ ਤੁਖਨੇ ਲੱਭਦੀ ਰਹਿੰਦੀ ਲੜਾਈ ਦੇ ਲੈਣ ਦੇ, ਵੀ ਬੋਲੇ ਸੱਸ ਮੈਨੂੰ ਬੋਲੇ, ਜ਼ਿਆਦਾ ਤੋਂ ਜ਼ਿਆਦਾ ਬੋਲੇ। ਮੈਂ ਆਵਾਜ਼ ਮਾਰਦੀ ਆ ਸ਼ੰਮੀ ਨੂੰ, ਪੁੱਛਦੀ ਆ ਉਹਨੂੰ ਜਰਾ ਮੈਂ ਵੀ ਤੂੰ ਇੰਨੀ ਗੱਲ ਕਿਉਂ ਆਖੀ ਆ।
ਨਹੀਂ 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 ਮੰਮੀ, ਮੇਰਾ ਨਾਂ ਨਾ ਲਿਓ ਐਵੇਂ, ਜੇ ਕੱਲ ਨੂੰ ਕਿਤੇ ਗੱਲ ਕੀਤੀ ਉਹਨੇ ਕਹਿਣਾ ਮੇਰੀ ਭੈਣ ਹੀ ਸਭ ਕੁਝ ਦੱਸਦੀ ਫਿਰਦੀ। ਤੁਸੀਂ ਬਸ ਇੰਨੀ ਗੱਲ ਕਿਉਂਕਿ ਮੈਂ ਸੁਣਿਆ ਵਾ, ਮੇਰਾ ਨਾਂ ਲਿਆ ਨਾ ਤੇ ਐਵੇਂ ਬਾਅਦ ਚ ਮੈਨੂੰ ਬੋਲੂਗੀ। ਤੁਹਾਨੂੰ ਪਤਾ ਤੇ ਹੈਗਾ ਨਿੱਕੀ ਨਿੱਕੀ ਗੱਲ ਤੋਂ ਤੇ ਮੇਰੇ ਨਾਲ ਲੜਦੀ ਹੈ।
ਤਾਂ ਤੂੰ ਉਹਦੇ ਲਾਗੇ ਬੈਠੀ ਜਾ ਜਾ ਕੇ ਹੈਂ।
ਲੈ ਮੰਮੀ, ਤੁਹਾਨੂੰ ਪਤਾ ਤੇ ਆ ਮੇਰੀ ਭੈਣ ਆ, ਹੁਣ ਜੇ ਮੈਂ ਨਾ ਕਵਾਉਂਗੀ ਤੇ ਤਦ ਵੀ ਮੈਂ ਬੁਰੀ ਬਣਦੀ ਆ, ਮੈਨੂੰ ਤੇ ਕਵਾਉਣਾ ਹੀ ਪੈਣਾ ਵਾ ਨਾ।
ਸ਼ੰਮੀ, ਇਧਰ ਆ, ਗੱਲ ਸੁਣ ਸ਼ੰਮੀ।
ਮੇਰੀ ਗੱਲ ਸੁਣ ਲਓ, ਮੇਰੇ ਸਾਹਮਣੇ ਨਾ ਕੁਝ ਪੁੱਛਿਓ, ਮੈਂ ਜਦੋਂ ਚੱਲ ਜੂਗੀ ਨਾ ਮੇਰੇ ਤੋਂ ਬਾਅਦ ਸਭ ਕੁਝ ਪੁੱਛ ਲਿਓ।
ਹਾਂਜੀ ਮੰਮੀ।
ਸ਼ੰਮੀ ਆ ਜਾ, ਇਹਦੀ ਗੱਲ ਸੁਣ ਮੇਰੀ ਜਰਾ, ਇੱਧਰ ਆ।
ਹਾਂਜੀ ਮੰਮੀ ਜੀ।
ਇੱਧਰ ਬੈ।
ਆ ਉੱਪਰ ਗਈ ਸੀ ਚਾਦਰ ਜੀ ਪਾਉਣ।
ਆ ਤੂੰ ਤੁਖਨੇ ਲੈਣੋਂ ਤੂੰ ਹਟਦੀ ਨਹੀਂ ਆ, ਤੁਖਨੇ ਦੇਣੋਂ ਹਟਦੀ ਨਹੀਂ ਤੂੰ। ਹੈਂ, ਤੂੰ ਰਾਣੇ ਨਾਲ ਗੱਡੀ ਦੀ ਗੱਲ ਕੋਈ ਕੀਤੀ ਆ?
ਗੱਡੀ ਦੀ ਗੱਲ?
ਆਹੋ, ਵੀ ਸਾਹਿਲ ਗੱਡੀ ਲੈ ਜਾਂਦਾ ਰੋਜ਼, ਕੀਤੀ ਉਹ?
ਮੰਮੀ, ਤੁਹਾਨੂੰ ਕਿਹਨੇ ਦੱਸਿਆ? ਮੈਂ
ਦੱਸਿਆ ਕਿ ਨਹੀਂ ਦੱਸਿਆ, ਤੂੰ ਗੱਲ ਕਰ ਕੀਤੀ।
ਹਾਂਜੀ ਮੰਮੀ, ਉਹ ਮੈਂ ਗੱਲ ਹੋਰ ਕਰਨ ਦੀ ਸੀ ਗੱਡੀ ਦੀ, ਥੋੜੀ ਗੱਲ ਹੋਈ ਸੀ ਮੇਰੀ ਉਹਨਾਂ ਨਾਲ। ਉਹ ਮੈਂ ਤੁਹਾਨੂੰ ਕੀ ਦੱਸਾਂ, ਬਸ ਉਹ ਸਾਹਿਲ ਗੱਡੀ ਲੈ ਕੇ ਜਾਂਦਾ ਨਾ, ਮੈਂ ਉਹ ਉਹ ਤੋਂ ਥੋੜਾ ਕਿਹਾ ਸੀ ਉਹਨਾਂ ਨੂੰ।
ਤੇ ਸਾਹਿਲ ਦੀ ਗੱਡੀ ਆ, ਖੜਨ ਦੇ, ਤੈਨੂੰ ਕੀ? ਤੂੰ ਕਿਉਂ ਬੋਲਦੀ ਹੈ?
ਮੰਮੀ
ਤੂੰ ਨਹੀਂ ਕੁਛ ਵੀ ਬੋਲਣਾ। ਉਹਨਾਂ ਦੀ ਗੱਡੀ ਉਹ ਲੈ ਕੇ ਜਾਣ, ਲਾਉਣ ਨਾ ਲਾਉਣ, ਉਹਨਾਂ ਦੀ ਮਰਜ਼ੀ। ਤੈਨੂੰ ਵਿੱਚ ਪੰਗਾ ਲੈਣ ਦੀ ਕੀ ਲੋੜ ਆ? ਤੂੰ ਕਿਉਂ ਤੁਖਨੇ ਦਿੰਨੀ ਆ ਤੇ ਲੈਨੀ ਆ?
ਹਮ,
ਕਿਉਂ ਲੜਾਈ ਦਾ ਘਰ ਬਣਾਉਣੀ ਆ ਘਰ 'ਚ?
ਮੰਮੀ, ਤੁਹਾਨੂੰ ਕੀ ਦੱਸਾਂ, ਗੱਡੀ ਤੇ ਸਾਹਿਲ ਦੀ ਆ, ਪਰ
ਤੇ ਮੈਂ ਵੀ ਤਾਂ ਉਹ ਕਹਿਣ ਡਈ ਵੀ ਸਾਹਿਲ ਦੀ ਗੱਡੀ ਆ।
ਮੇਰੀ ਭੈਣ ਨੇ ਵੀ ਵਿਆਹ ਸਾਹਿਲ ਨੇ ਹੀ ਕਰਾਇਆ ਮੰਮੀ।
ਤੇ ਫਿਰ ਉਹ ਦੋਵਾਂ ਦੀ ਹੋ ਗਈ, ਤੇਰੀ ਤੇ ਨਹੀਂ ਹੈਗੀ ਜਿਹੜਾ ਤੂੰ ਬੋਲਦੀ ਪਈ ਵਿੱਚ। ਤੂੰ ਕਿਉਂ ਬੋਲਦੀ ਆ ਕਿ ਰਾਣੇ ਦੀ ਆ? ਰਾਣੇ ਦੀ ਹੋਵੇ ਨਾ, ਫਿਰ ਤੂੰ ਬੋਲਦੀ ਚੰਗੀ ਲੱਗਦੀ ਆ।
ਨਹੀਂ ਨਹੀਂ ਮੰਮੀ, ਮੈਂ ਇਹ ਤੇ ਨਹੀਂ ਕਿਹਾ ਕਿ ਰਾਣੇ ਦੀ ਗੱਡੀ ਹੈ, ਮੈਂ ਨਹੀਂ ਇਦਾਂ ਦਾ ਕੁਝ ਕਿਹਾ। ਮੈਂ ਬਸ ਇਹੋ ਕਿਹਾ ਹੈ ਕਿ ਸਾਹਿਲ ਦੀ ਗੱਡੀ ਆ।
ਫਿਰ ਨਾ ਤੂੰ ਗੱਲਾਂ ਕਰਨੋਂ ਹਟ ਜਾ। ਫਿਰ ਤੂੰ ਉਹਦੇ ਪੇਕੇ ਗਈ ਆ ਤੇ ਉਹਦੀ ਮਾਂ ਨੂੰ ਕਿਉਂ ਬੋਲਿਆ ਵੀ ਇਹਨੇ ਚੂੜਾ ਆਪੇ ਲਾ ਲਿਆ? ਇੱਥੋਂ ਦੀਆਂ ਗੱਲਾਂ ਜਾ ਕੇ ਉੱਥੇ ਦੱਸਦੀ ਚੰਗੀ ਨਾ ਗੱਲ ਹੈ? ਲਾ ਲਿਆ, ਮੈਂ ਘਰ ਆਉਣੀ, ਤੂੰ ਘਰ ਆਉਣੀ, ਉਹ ਮੈਨੂੰ ਦੱਸ ਦਿਓ ਮੰਮੀ ਵੇਖ ਇਹਨੇ ਕੀ ਕੀਤਾ। ਉਹਨਾਂ ਦੀ ਮਾਂ ਨੂੰ ਦੱਸਣ ਦੀ, ਉਹ ਕੀ ਕਹਿਣਗੇ ਤੁਹਾਨੂੰ ਵੀ ਇਹਨਾਂ ਦੀ ਘਰ 'ਚ ਬਣਦੀ ਨਹੀਂ, ਇੱਥੇ ਆ ਕੇ ਗੱਲਾਂ ਕਰਦੀਆਂ ਵਾ। ਤੂੰ ਥੋੜੇ ਨਾ ਆਪਣੇ ਤਰੀਕੇ 'ਚ ਰਹੋ, ਤੇਰਾ ਤਰੀਕਾ ਵਿਗੜਦਾ ਜਾਂਦਾ ਈ।
ਮੰਮੀ, ਤੁਹਾਨੂੰ ਚਾਚੀ ਜੀ ਦਾ ਫੋਨ ਆਇਆ?
ਮੈਨੂੰ ਕਿਸੇ ਦਾ ਫੋਨ ਆਇਆ ਹੋਵੇ ਤੇ ਨਾ ਆਇਆ, ਗੱਲ ਹੋਈ ਹੈ ਨਾ ਤੇ ਹੋਈ ਹੈ, ਕੰਮ ਖਤਮ। ਪਤਾ ਲੱਗਣਾ ਚਾਹੀਦਾ ਜਿੱਥੋਂ ਮਰਜ਼ੀ ਲੱਗ ਜਾਏ, ਤਾਂ ਹੀ ਮੈਂ ਤੈਨੂੰ ਪੁੱਛਿਆ। ਤੂੰ ਨਾ ਆਪਣੇ ਦਾਇਰੇ 'ਚ ਰਹਿ ਥੋੜਾ, ਦਾਇਰੇ ਤੋਂ ਬਾਹਰ ਨਾ ਹੋ, ਹੋਵੇ ਨਾ ਵੀ ਕੱਲ ਨੂੰ ਗੱਲਾਂ ਕੋਈ ਹੋਣ ਤੇਰੀਆਂ। ਸਮਝ ਲੱਗੀ? ਬਹੁਤਾ ਪੜਪੜ ਪੜਪੜ ਕਰਦੀ ਇੱਧਰ ਦੀਆਂ ਉੱਧਰ, ਉੱਧਰ ਦੀਆਂ, ਵੱਡੀ ਬਣੀ ਫਿਰਦੀ ਆ ਤੂੰ, ਵੱਡੀ ਚਲਾਕ।
ਮੰਮੀ, ਜੇ ਤੁਹਾਨੂੰ ਨਹੀਂ ਪਤਾ ਕਈ ਗੱਲਾਂ ਦਾ।
ਤੂੰ ਸਿਮਰਤ ਦੀ ਬਰਾਬਰੀ ਨਹੀਂ ਕਰਨੀ, ਨਾ ਤੇਰੇ ਕੋ ਹੋਣੀ ਤੇ ਨਾ ਤੂੰ ਕਰ ਸਕਦੀ ਹੈ। ਆਪਣੇ ਚ ਰਹੋ।
ਮੰਮੀ, ਮੇਰੀ ਗੱਲ ਤੇ ਸੁਣ ਲਓ।
ਕੀ ਸੁਣਨੀ? ਆਪਣੇ ਕੋਲੋਂ ਬਣਾ ਕੇ ਹੀ ਦੱਸਣੀਆਂ ਈ, ਸੱਚੀਆਂ ਥੋੜੀ ਦੱਸਣੀਆਂ, ਝੂਠੀਆਂ ਹੀ ਦੱਸਣੀਆਂ।
ਗੱਲਾਂ ਕੁਝ।
ਜਾ ਕੇ ਤੇ ਕੰਮ ਕਰ ਰਸੋਈ 'ਚ ਜਿਹੜਾ ਰਹਿੰਦਾ। ਬਹੁਤਾ ਭੂਏ ਚੜਦੀ ਜਾਨੀ ਐ, ਜਿੰਨਾ ਨਹੀਂ ਕੁਛ ਆਂਦੀ। ਬਹੁਤਾ ਅਥਰੂ ਜਿਹਾ ਡੇਗਣ ਦੀ ਲੋੜ ਨਹੀਂ ਐ, ਬਹਿ ਜਾ ਆਰਾਮ ਨਾਲ, ਕੰਮ ਕਰਕੇ ਵਿਹਲੀ ਹੋ। ਰਸੋਈ 'ਚ ਖਲਾਰਾ ਪਾ ਛੱਡਦੀ ਐ ਚੱਤੇ ਪੈਰ, ਖਾਲੀ ਗੱਲਾਂ 'ਚ ਧਿਆਨ।
ਮੰਮੀ ਜੀ,
ਹਾਂਜੀ।
ਮੈਂ ਦੋ ਮਿੰਟ ਬੁਟੀਕ ਵਾਲੀ ਕੋ ਚੱਲੀ ਆ।
ਬੁਟੀਕ ਵਾਲੀ ਕੋਲ ਚੱਲੀ?
ਹਾਂਜੀ, ਹੁਣੇ ਆ ਜਾਨੀ ਆ।
ਤੇ ਤੂੰ ਪੁੱਛਣਾ ਸੀ ਤੇ ਪਹਿਲੋਂ ਪੁੱਛਣਾ ਸੀ ਕਿ ਸੱਜ ਧੱਜ ਕੇ ਪੁੱਛਣਾ ਸੀ? ਸੱਜ ਧੱਜ ਕੇ ਤੇ ਪੁੱਛਣ ਦਾ ਕੋਈ ਮਤਲਬ ਹੀ ਨਹੀਂ। ਤੂੰ ਜਾਣਾ ਹੈ, ਮੈਂ ਭਾਵੇਂ ਹਾਂ ਕਵਾਂ ਭਾਵੇਂ ਮੈਂ ਨਾ ਕਵਾਂ, ਤੂੰ ਤਾਂ ਤਿਆਰ ਹੈ ਜਾਣ ਵਾਸਤੇ, ਤੂੰ ਜਾਏਂਗੀ।
ਮੰਮੀ ਜੀ, ਉਹ ਸੂਟਾਂ ਦਾ ਕੁਝ ਕਹਿਣਾ ਸੀ ਉਹਨੂੰ, ਨਾਲੇ ਜਿਹੜੇ ਬਣੇ ਆ ਲੈ ਕੇ ਆਉਣੇ ਆ।
ਰਾਣੇ ਨੂੰ
ਸਿਮਰਤ ਦੇ ਵੀ ਕੁਝ ਸਟਿਚ ਕਰਨ ਲਈ ਦੇ ਕੇ ਆਈ ਸੀ ਮੈਂ, ਤੇ ਮੈਂ ਤੁਹਾਨੂੰ ਤਾਂ ਦੱਸਣ ਡਈ ਆ।
ਰਾਣੇ ਨੂੰ ਪਤਾ ਵਾ?
ਹਾਂਜੀ ਮੰਮੀ, ਉਹਨਾਂ ਨੂੰ ਮੈਂ ਦੱਸਤਾ ਹੈ, ਉਹ ਕਹਿੰਦੇ ਲੈ ਆ ਜਾ ਕੇ, ਕੋਈ ਗੱਲ ਨਹੀਂ।
ਚਲੋ ਜੇ ਤੇਰੇ ਰਾਂਝੇ ਨੇ ਕਹਿਤਾ ਤੇ ਜਾਓ ਭੈਣ, ਖੁੱਲੀਆਂ ਛੁੱਟੀਆਂ, ਵਾਗਾਂ ਖੁੱਲ ਗਈਆਂ ਵਾ। ਇਹ ਹੁਣ ਸਾਂਭੂਗਾ ਉਹੀ, ਇਹ ਸਾਂਭਣੀਆਂ ਮੁਸ਼ਕਲ ਹੁਣ।
ਮੰਮੀ, ਮੈਂ ਬਸ ਬੁਟੀਕ ਤੇ ਹੀ ਜਾਣਾ, ਹੁਣੇ ਆ ਜਾਣਾ ਹੈ।
ਹਾਂਜੀ ਹਾਂਜੀ ਜਾਓ, ਅੱਜ ਬੁਟੀਕ ਤੇ ਜਾਣਾ, ਕੱਲ ਹੋਰ ਕਿਤੇ ਜਾਓਗੇ। ਰਾਣੇ ਵੇ ਆ ਜਾ, ਗੱਲ ਸੁਣ ਲੈ।
ਓਏ ਆਇਆ ਮੰਮੀ, ਇੱਕ ਮਿੰਟ।
ਨਾ ਕਰਨ ਕੀ ਡਿਆ ਤੂੰ? ਆ ਜਾ ਇੱਧਰ, ਗੱਲ ਸੁਣ।
ਓਏ ਆ ਗਿਆ ਮਾਤਾ, ਕਾਹਦਾ ਰੌਲਾ ਪਾਇਆ?
ਮੈਂ ਤੇਰੇ ਕੰਨਾਂ ਤੇ ਛੱਡਣੀ ਆ, ਹਮੇਸ਼ਾ ਹੀ ਆਂਦਾ ਮਾਤਾ ਕਾਹਦਾ ਰੌਲਾ ਪਾਇਆ ਤੂੰ ਹੈਂ।
ਛੱਡ ਦੇ ਰਹਿੰਦੇ ਕੰਨਾਂ ਤੇ, ਬਾਹਲੇ ਹੀ ਔਖੇ ਰਹਿੰਦੇ ਤੁਸੀਂ ਮੇਰੇ ਤੋਂ, ਪਤਾ ਨਹੀਂ ਕੀ ਗੱਲ ਆ।
ਮੇਰੀ ਸੁਣ ਗੱਲ, ਉਹ ਗਈ ਓ ਬੁਟੀਕ ਤੇ, ਉਹਨੂੰ ਕਿਹਾ ਸੀ ਤੂੰ ਬੁਟੀਕ ਤੇ ਜਾਣ ਨੂੰ?
ਹਾਂ ਦੱਸੋ। ਤੇ ਹਾਂ ਮੰਮੀ, ਉਹਨਾਂ ਕਹਿੰਦੀ ਮੈਂ ਜਾਣਾ ਵਾ, ਮੈਂ ਚੱਲ ਜਾ ਜਾ, ਫਿਰ ਕੀ ਹੋ ਗਿਆ?
ਅੱਜ ਅੱਜ ਉਹ ਬੁਟੀਕ ਤੇ ਗਈ ਹੈ ਨਾ, ਕੱਲ ਹੋਰ ਕਿਤੇ ਜਾਊਗੀ, ਠੀਕ ਹੈ?
ਹੂੰ।
ਤੂੰ ਉਹਦੀਆਂ ਵਾਗਾਂ ਹੁਣੇ ਹੀ ਫੜ ਲਾ, ਵਾਗਾਂ ਖਿੱਚ ਲਾ, ਨਹੀਂ ਤੇ ਇਹ ਖੁੱਲ ਗਈਆਂ ਨਾ, ਇਹ ਨਹੀਂ ਉਹ ਬਸ ਆਉਣੀ। ਇਹ ਮੇਰਾ ਤੇਰਾ ਲਾਸਟ ਡਿਸੀਜਨ ਹੀ।
ਅੱਛਾ
ਹੂੰ।
ਮਾਤਾ, ਤੂੰ ਇੰਨੀ ਔਖੀ ਕਿਉਂ? ਮੈਨੂੰ ਇੱਕ ਗੱਲ- ਅੱਜ ਗੱਲ ਦੱਸ ਦੇ, ਕਿਉਂ ਇੰਨੀ ਔਖੀ ਰਹੀ ਤੂੰ ਇੰਨਾ?
ਫੇ ਫੇ ਫੇਰ ਵੇਲਾ ਕਿਉਂ?
ਮੈਨੂੰ ਲੱਗਦਾ ਤੂੰ ਆਪਦੀ ਸੱਸ ਤੋਂ ਦਬੀ ਆ ਪਿੱਛੋਂ, ਪੁਰਾਣਾ ਜਿਹੜਾ ਉਹਦੇ ਤੇ ਆਏ ਜਿਹੜਾ ਕੱਢਣ ਦੀ ਨਾ ਗੁੱਸਾ ਤੂੰ।
ਜਦੋਂ ਕੱਲ ਕਾਕਾ ਅੱਜ ਜਦੋਂ ਕੱਲ ਨੂੰ ਤੂੰ ਔਖਾ ਹੋਏਗਾ ਨਾ, ਫਿਰ ਮੇਰੇ ਨਾਲ ਗੱਲ ਨਾ ਕੋਈ ਕਰੀ, ਨਹੀਂ ਤੇ ਮੇਰੇ ਕੋਲ ਸਿੱਧੀ ਚਪੇੜ ਹੀ ਆਉਣੀ ਆ, ਹੋਰ ਕੁਛ ਨਹੀਂ। ਮੈਂ ਲਾਗੇ ਨਹੀਂ ਤੈਨੂੰ ਟਕ ਲੱਗਣ ਦੇਣਾ, ਫਿਰ ਮੈਨੂੰ ਨਾ ਕੋਈ ਗੱਲ ਕਰੀ। ਅਤੇ ਕੱਲ ਨੂੰ ਹੋਣੀਆਂ ਹੀ ਗੱਲਾਂ ਇਹ।
ਕਿੱਥੇ ਗਈ? ਕਿਤੇ ਬੁਟੀਕ ਤੇ ਗਈ ਆ, ਜਾਣਾ ਉਹਨੇ, ਆਪਦਾ ਸੂਟ ਸਾਟ ਲੈਣਾ, ਜੋ ਵੀ ਆ ਲੈ ਕੇ ਆ ਜਾਣਾ ਉਹਨੇ।
ਤੂੰ ਕੋਈ ਗੱਲ ਨਹੀਂ, ਅੱਜ ਬੁਟੀਕ ਤੇ ਗਈ ਆ, ਕੱਲੀ ਚਲ ਗਈ ਆ, ਨਾਲ ਤੈਨੂੰ ਨਹੀਂ ਕਰ ਸਕਦੀ ਸੀ?
ਹਾਂ,
ਤੂੰ ਚੱਲ ਜਾਂਦਾ ਨਾਲ, ਗੱਡੀ ਤੇ ਲੈ ਜਾਣਾ ਨਾਲ, ਗੱਡੀ ਤੇ ਆ ਜਾਂਦੀ ਆ ਛੇਤੀ, ਉਹ ਤੁਰ ਕੇ ਤੁਰੀ ਜਾਊਗੀ।
ਤੇ ਮੇਰਾ ਕੀ ਕੰਮ ਉੱਥੇ ਬੁਟੀਕ ਤੇ? ਆ ਤਾਂ ਹੈਗਾ ਵਾ।
ਉਹ ਚੰਗਾ ਭਰਾ, ਤੁਸੀਂ ਕਰਨੀ ਆਪਣੀ ਮਰਜ਼ੀ ਆ, ਕਰੋ ਕਰੋ, ਮਾਤਾ ਦਾ ਹੁਣ ਕੋਈ ਵੈਲਿਊ ਨਹੀਂ ਹੈਗਾ, ਕਰੋ ਮਰਜ਼ੀਆਂ।
ਚੱਲ ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ ਮੰਮੀ, ਜਦੋਂ ਮੇਰੇ ਕੋਲ ਆਈ ਨਾ, ਮੈਂ ਕਿਹਾ ਚੱਲ ਜਾ, ਪਰ ਮੰਮੀ ਕੋਲ ਪੁੱਛ ਲਾ। ਤੁਹਾਨੂੰ ਪੁੱਛ ਕੇ ਗਈ ਕਿ ਨਹੀਂ ਦੱਸੋ?
ਅੱਛਾ ਤੂੰ ਪੁੱਛ ਕੇ ਗਈ ਪੁੱਤ, ਤਿਆਰ ਸ਼ਿਆਰ ਹੋ ਕੇ ਪੁੱਛਣਾ, ਜੇ ਮੈਂ ਆਂਦੀ ਹਾਂ ਤਾਂ ਵੀ ਮਾੜੀ, ਨਾ ਆਂਦੀ ਨਾ ਤਾਂ ਵੀ ਮਾੜਾ। ਤੇ ਜਾਣਾ ਤਾਂ ਹੈਗਾ ਹੀ ਸੀ ਅਗਲੀ ਨੇ ਜਿਹੜੀ ਤਿਆਰ ਹੋਈ ਸੀ, ਜਿਹੜਾ ਤੂੰ ਕਹਿ ਦਿੱਤਾ ਸੀ ਵੀ ਜਾ, ਤੂੰ ਜਾਣਾ ਹੀ ਸੀ। ਜੇ ਰਾਣੇ ਉਹ ਤਿਆਰ ਹੋਣ ਤੋਂ ਪਹਿਲਾਂ ਮੇਰੇ ਕੋਲ ਆਉਂਦੀ ਨਾ ਵੀ ਮੰਮੀ ਮੈਂ ਬੁਟੀਕ ਤੇ ਜਾਣਾ ਹੈ ਤੇ ਜਾਵਾਂ ਕਿ ਨਾ, ਫਿਰ ਮੈਂ ਉਹਨੂੰ ਕੁਝ ਦੱਸਦੀ। ਜਦੋਂ ਤਿਆਰ ਹੋ ਕੇ ਆ ਗਈ ਤੇ ਫਿਰ ਮੈਂ ਕੀ ਕਹਿਣਾ ਸੀ? ਹੁਣ ਕੱਲ ਵੇਖਾਂ ਆਪਣੇ ਪੇਕਿਓਂ ਆਈ ਆ, ਉੱਥੋਂ ਵੀ ਕੱਲੀ ਆ ਗਈ, ਆ ਗਈ ਨਾ ਕੱਲੀ, ਹੁਣ ਵੀ ਕੱਲੀ ਚੱਲ ਗਈ, ਉਦਣ ਵੀ ਕੱਲੀ ਆ ਗਈ, ਭਰਾ ਨਾਲ ਨਹੀਂ ਆ ਸਕਦੀ।
ਜਾਂ ਤੈਨੂੰ ਆਂਦੀ ਵੀ ਮੈਨੂੰ ਆ ਕੇ ਲੈ ਜਾਓ।
ਮੰਮੀ, ਮੇਰੀ ਗੱਲ ਸੁਣੋ, ਉਹ ਤੁਹਾਡੀ ਪਰਮਿਸ਼ਨ ਲੈ ਕੇ ਗਈ ਆ। ਤੁਹਾਡਾ ਮਾਣ ਰੱਖਣ ਦੀ ਨਾ ਹੋਰ ਕੀ ਚਾਹੀਦਾ ਦੱਸੋ ਤੁਹਾਨੂੰ?
ਤੇ ਲੈ ਕੇ ਤੇ
ਅੱਜ ਕੱਲ੍ਹ ਇੰਨਾ ਕੌਣ ਪੁੱਛਦੀਆਂ, ਫਿਰ ਵੀ ਪੁੱਛ ਪੁੱਛ ਕੇ ਜਾਂਦੀ ਤੁਹਾਡੇ ਕੋਲ।
ਆਏ ਹਾਏ, ਜੇ ਤੂੰ ਹੀ ਇੰਨੀ ਗੱਲ ਕਹੇਂਗਾ ਕੌਣ ਪੁੱਛਦੀ ਆ, ਤੇ ਫਿਰ ਉਹ ਪੁੱਛੂਗੀ ਹੈਂ? ਤੂੰ ਤੇ ਖੁਦ ਦੋਵੇਂ ਪਾਸੇ ਤੇ ਗੱਲਾਂ ਕਰੀ ਜਾਣਾ।
ਦੋਵੇਂ ਬੰਨੇ ਨਹੀਂ ਕਰਨ ਦਿਆ, ਮੈਂ ਕਿਹਾ ਪੁੱਛ ਕੇ ਗਈ ਆ।
ਤਿਆਰ ਹੋਣ ਤੋਂ ਪਹਿਲਾਂ ਪੁੱਛਦੀ ਤੇ ਮੈਨੂੰ ਪਤਾ ਹੁੰਦਾ ਵੀ ਮੈਨੂੰ ਪੁੱਛ ਕੇ ਤਿਆਰ ਹੋਈ ਹੈ। ਉਹ ਤਿਆਰ ਹੋ ਕੇ ਆ ਕੇ ਪੁੱਛਣ ਦੀ ਉਹਦਾ ਕੀ ਵੈਲਿਊ ਹੋਇਆ? ਉਹਦਾ ਤਾਂ ਕੋਈ ਵੈਲਿਊ ਨਹੀਂ ਹੋਇਆ ਪਤਾ।
ਮੰਮੀ, ਚਲੋ ਗੱਲ ਛੱਡੋ ਤੁਸੀਂ, ਹੁਣ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੇਰੀ ਗੱਲ ਸੁਣੋ, ਆਹ ਸਿਮਰਤ ਜਿਹੜੀ ਆ, ਇਹ ਬਾਹਲੀ ਨਹੀਂ ਚਲਾਕ ਥੋੜੀ ਜੀ?
ਬਸ ਮੈਨੂੰ ਇਹੋ ਹੀ ਸ਼ੱਕ ਸੀ ਤੂੰ ਉਹਦੀ ਹੀ ਗੱਲ ਕਰੇਂਗਾ, ਕਰਤੀ ਨਾ ਉਹੀ ਗੱਲ। ਜੇ ਸਿਮਰਤ ਚਲਾਕ ਹੈ ਤਾਂ ਤੇਰੀ ਘੱਟ ਚਲਾਕ ਹੈ? ਤੇਰੀ ਉਹਦੇ ਨਾਲ ਦੂਣੀ ਚਲਾਕ ਹੈ। ਕਿ ਸਿਮਰਤ ਦੇ ਚਲਾਕ ਹੈ, ਇੱਧਰ ਉੱਧਰ ਚੁਗਲੀਆਂ ਲਾ ਕੇ ਤੇ ਗੱਲਾਂ ਕਰਦੀ ਰਹਿੰਦੀ। ਕੁਛ ਤੈਨੂੰ ਭੜਕਾ ਆਉਂਦੀ ਆ, ਤੇਰੇ ਕੋਲ ਭੜਕਾ ਕੇ ਮੇਰੇ ਕੋਲ ਆ ਜਾਂਦੀ ਆ, ਮੇਰੇ ਕੋਲ ਭੜਕਾ ਭੈਣ ਕੋਲ ਚਲ ਜਾਂਦੀ ਆ। ਉਹਦਾ ਕੰਮ ਉਹਦੇ ਨਾਲੋਂ ਜ਼ਿਆਦਾ ਚਲਾਕ ਤੇ ਉਹ ਆ, ਤੇਰੀ।
ਮੈਨੂੰ ਥੋੜੀ ਉਹਨੇ ਕੁਝ ਕਿਹਾ ਵਾ, ਤੁਸੀਂ ਮੇਰੀ ਗੱਲ ਪੂਰੀ ਸੁਣਦੇ ਤੇ ਹੈ ਨਹੀਂ ਜੇ।
ਤੈਨੂੰ ਅੰਦਰ ਚੁਗਲੀਆਂ ਲਾਉਣ ਤੇ ਡਈ ਸੀ।
ਉਹ ਗੱਲ ਕੋਈ ਹੋਰ ਆ, ਗੱਲ ਹੀ ਨਹੀਂ ਸੁਣ।
ਹੁਣ ਹੋਰ ਕਿਹੜੀ ਗੱਲ ਹੈ ਦੱਸ?
ਲੈ, ਮੈਂ ਜੇ ਉਹਨੂੰ ਜਾ ਕੇ ਦੱਸਦਾ ਵਾਂ, ਉਹ ਏਦਾਂ ਕਰਨ ਲੱਗ ਪੈਂਦੀ ਆ ਵੀ ਤੂੰ ਇੰਟਰਫੇਅਰ ਕਰਦਾ ਮੇਰੀ ਭੈਣ ਨੂੰ ਕੁਝ ਕਹਿੰਦਾ ਵਾ। ਤੇ ਤੁਹਾਨੂੰ ਕੋਈ ਦੱਸਦਾ, ਉਹ ਏਦਾਂ ਕਹਿਣ ਲੱਗ, ਤੁਸੀਂ ਏਦਾਂ ਕਹਿਣ ਲੱਗ ਪੈਂਦੇ ਤੈਨੂੰ ਉਹਨੇ ਭੜਕਾ ਕੇ ਭੇਜਿਆ। ਮੈਂ ਕਿਹਨੂੰ ਦੱਸਾਂ, ਮੈਂ ਕਿਹਦੇ ਨਾਲ ਗੱਲ ਕਰਾਂ?
ਹੁਣ ਕੀ ਇਹੋ ਜਿਹੀ ਗੱਲ ਹੈ ਵੀ ਜਿਹੜੀ ਤੂੰ ਮੇਰੇ ਨਾਲ ਕਰਨੀ, ਦੱਸ ਕੀ ਹੋਇਆ ਸੀ?
ਹੁਣ ਜਾਓ ਮੰਮੀ, ਤੁਹਾਨੂੰ ਮੈਂ ਕੀ ਦੱਸਾਂ ਗੱਲ, ਕੁਛ ਨਹੀਂ ਤਾਂ ਤੁਸੀਂ ਨਹੀਂ ਸੁਣਦੇ ਤੁਸੀਂ ਗੱਲ।
ਦੱਸ ਲਈ ਕੁਛ ਹੈਗਾ ਹੀ ਨਹੀਂ ਤੇ ਦੱਸੇਗਾ ਕੀ? ਲੂਤੀ ਲਾਉਣੀ ਉਹ ਲਾਤੀ ਤੂੰ। ਸਿਮਰਤ ਬੜੀ ਚਲਾਕ ਹੈ, ਤੇਰੀ ਬੜੀ ਭੋਲੀ ਹੈ। ਇਹਨਾਂ ਨੂੰ ਗੱਲ ਉਹ ਤੋਂ ਬਿਨਾ ਕੋਈ ਆਉਂਦੀ ਨਹੀਂ, ਸਾਰਾ ਘੁੰਮ ਕਰਾ ਕੇ ਚੱਲ ਸਿਮਰਤ ਤੇ। ਦੱਸ, ਸਿਮਰਤ ਇਹਨਾਂ ਨੂੰ ਪਹਿਲੋਂ ਲੈ ਆਏ ਜੇ ਤੇ ਹੁਣ ਉਹਦੀਆਂ ਹੀ ਗੱਲਾਂ ਕਰਦੇ ਜੇ, ਜਾਂ ਤਾਂ ਪਹਿਲੋਂ ਵਿਆਹ ਨਹੀਂ ਕਰਨਾ। ਚਲਾਕ ਵੱਡੇ।
ਜਿੰਨਾ ਮਰਜ਼ੀ ਖਲਾਰਾ ਚੁੱਕੀ ਜਾਓ, ਖਲਾਰਾ ਤੇ ਉਦਾਂ ਹੀ ਦਾ ਉਦਾਂ ਹੀ ਰਹਿੰਦਾ ਬਸ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਵਧੀਆ। ਰਾਣਾ ਵੀ ਆਇਆ ਵਾ?
ਕੱਪੜੇ ਡੇ ਤੈਅ ਕਰਨ? ਨਹੀਂ ਨਹੀਂ ਦੀਦੀ, ਮੈਂ ਕੱਲੀ ਆਈ ਹਾਂ।
ਕੱਲੀ ਆਈ ਆ?
ਹਾਂਜੀ।
ਕੱਲੀ ਕਿੱਦਾਂ ਆ ਗਈ ਤੂੰ? ਮੰਮੀ ਨੂੰ ਲੈ ਆਉਂਦੀ, ਕੱਲੀ ਕੀ ਲੋੜ ਸੀ ਆਉਣ ਦੀ?
ਦੀਦੀ, ਮੇਰੀ ਗੱਲ ਤੇ ਸੁਣੋ, ਮੈਨੂੰ ਨਾ ਬਸ ਥੋੜਾ ਜਿਹਾ ਕੰਮ ਸੀ ਤੁਹਾਡੇ ਨਾਲ, ਤੇ ਮੈਂ ਘਰੋਂ ਬੁਟੀਕ ਦਾ ਬਹਾਨਾ ਲਾ ਕੇ ਮਸਾਂ ਤੁਹਾਡੇ ਤੱਕ ਪਹੁੰਚੀ ਹਾਂ।
ਸ਼ੰਮੀ, ਬਹਾਨਾ ਲਾਉਣ ਦੀ ਕੀ ਲੋੜ ਸੀ? ਤੂੰ ਘਰ ਕਿਸੇ ਨੂੰ ਵੀ ਕਹਿ ਦਿੰਦੀ, ਮੰਮੀ ਨੂੰ ਵੀ ਦੱਸ ਕੇ ਆਉਂਦੀ। ਆਹ ਕੀ ਗੱਲ ਹੋਈ ਬਹਾਨਾ ਲਾ ਕੇ ਆਈ ਆ?
ਦੀਦੀ, ਮੈਨੂੰ ਕੰਮ ਸੀ ਬਸ, ਮੈਂ ਨਹੀਂ ਦੱਸ ਸਕੀ ਕਿਸੇ ਨੂੰ ਕਿ ਮੈਂ ਤੁਹਾਡੇ ਤੱਕ ਆਉਣਾ ਸੀ। ਭਾਜੀ ਕਿੱਥੇ ਗਏ ਨੇ?
ਉਹ ਤੇ ਕੰਮ ਤੇ ਹਜੇ ਆਏ ਨਹੀਂ।
ਘਰੇ ਨਹੀਂ ਆਏ?
ਨਹੀਂ।
ਉਹਨਾਂ ਨੇ ਕਿੰਨੇ ਕੁ ਵਜੇ ਆਉਣਾ ਜੇ?
ਕਿਉਂ ਸ਼ੰਮੀ, ਕੀ ਗੱਲ ਆ? ਤੂੰ ਇਦਾਂ ਦੀ ਘਬਰਾਈ ਜੀ ਕਿਉਂ ਆ? ਦੱਸ ਕੀ ਗੱਲ ਆ?
ਬਸ ਬਸ ਦੀਦੀ, ਗੱਲ ਹੀ ਇਦਾਂ ਦੀ ਆ।